ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਨਥਾਣਾ, ਤਹਿਸੀਲ ਵੀ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਆਪਾਂ ਖੀਰੀ ਕੱਟੀ ਲੈ ਕੇ ਆਏ ਹੈਗੇ। ਬਹੁਤ ਬਾਈਆਂ ਦੇ ਫੋਨ ਆਉਂਦੇ ਸੀ ਵੀ ਸਾਨੂੰ ਕੱਟੀਆਂ ਦੀ ਬਹੁਤ ਲੋੜ ਆ ਗਈ। ਦੋ ਤਿੰਨ ਕੱਟੀਆਂ ਦਾ ਵੀਡੀਓ ਕੱਲ੍ਹ ਪਾਈ ਸੀ ਆਪਾਂ। ਇਹ ਕੱਟੀ ਵੀ ਖੀਰੀ ਆ ਬਾਈ ਦੰਦੋਂ। ਚੰਗਾ ਦੱਸਦਾ ਗਾ ਬਾਈ ਵੀ ਇਹਦੀ ਮਦਰ ਦਾ ਜਿਹੜਾ ਮਿਲਕ ਸੀਗਾ। ਬਾਈ ਦੇ ਘਰ ਦੀ ਕੱਟੀ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੋਰੀਂ ਬਾਈ ਇੱਕ ਵਾਰੀ। ਚੰਗੀ ਆ ਬਾਈ, ਲੈਗ ਸਕੋਰ ਵਗੈਰਾ ਪੂਰੇ, ਵਜਨ ਪੂਰਾ, ਕੱਦ ਪੂਰਾ ਗਾ, ਦੰਦੋਂ ਖੀਰੀ ਹੈਗੀ। ਫਿਰ ਆਪਾਂ ਕਹਿੰਦੇ ਆ ਮੋੜ ਲਿਆ ਬਾਈ। ਝੋਲੀ ਝੂਲੀ ਪੂਰੀ ਚੰਗੀ ਆ। ਕੱਦ ਕਾਠੀ ਦੀ ਆਪਾਂ ਗੱਲ ਕਰੀਏ ਤਾਂ ਪੂਰੀ ਚੰਗੀ ਆ ਬਾਈ, ਵਜਨ ਵੀ ਕਾਫੀ ਹੈਗਾ, ਦੰਦੋਂ ਹਜੇ ਖੀਰੀ ਹੈਗੀ। ਤੁਹਾਨੂੰ ਆਪਾਂ ਝੋਲੀ ਚੈੱਕ ਕਰਾ ਦਿੰਦੇ ਆ। ਜਿਹੜੇ ਪੂਰੇ ਚਾਰੇ ਥਣ ਆ, ਕੱਲਾ ਕੱਲਾ ਗੈਪ ਦੇ ਉੱਤੇ ਲੱਗਿਆ ਹੋਇਆ ਹੈਗਾ। ਸਿੰਗ ਸੁੰਗ ਚੈੱਕ ਕਰ ਲਓ ਤੁਸੀਂ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਹੈਗੇ। ਇਧਰਲੀ ਸਾਈਡ ਹੋ ਜਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਬਾਈ ਆਪਣਾ?
ਗੁਰਮੀਤ ਸਿੰਘ ਬਾਈ।
ਪਿੰਡ?
ਪਿੰਡ ਨਥਾਣਾ ਬਾਈ, ਤਹਿਸੀਲ ਵੀ ਨਥਾਣਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਆ ਘਰ ਕਿੱਥੇ ਰਹਿ ਗਿਆ ਆਪਣਾ?
ਘਰ ਆਪਣਾ ਵਾਟਰ ਵਰਕਸ ਕੋਲ ਆ ਜੀ, 3 ਨੰਬਰ ਵਾਰਡ।
3 ਨੰਬਰ ਵਾਰਡ, ਵਾਟਰ ਵਰਕਸ ਕੋਲੇ।
ਹਾਂ, ਪਾਲੀ ਐਮਸੀ ਦੇ ਘਰ ਦੇ ਸਾਹਮਣੇ ਜੀ।
ਠੀਕ ਆ, ਆਪਣੇ ਘਰ ਦੀ ਕੱਟੀ ਆ ਬਾਈ ਇਹ?
ਹਾਂ, ਘਰ ਦੀ ਕੱਟੀ ਆ ਬਾਈ, ਮਾਂ ਦਾ ਰਿਕਾਰਡ ਇਹਦਾ ਵਧੀਆ ਸੀਗਾ।
ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ ਬਾਈ?
ਮਾਂ ਥੱਲੇ ਦੁੱਧ ਸੀਗਾ 14-15 ਲੀਟਰ ਬਾਈ।
ਠੀਕ ਆ, ਤੇ ਆਪਣਾ ਮੋਬਾਈਲ ਨੰਬਰ ਦੱਸਿਓ ਬਾਈ।
62808 55341, 62808 55341।
ਹਾਂਜੀ, ਇੱਕ ਵਾਰੀ ਹੋਰ ਦੱਸ ਦਿਓ। ਤੇ ਕਿੰਨੇ ਡਿਮਾਂਡ ਕਰਦੇ ਹੋ ਬਾਈ ਇਹਦੀ?
ਫੋਨ ਤੇ ਕਰ ਲਾਂਗੇ ਬਾਈ ਆਪਾਂ।
ਠੀਕ ਆ ਬਾਈ।
ਠੀਕ।
ਬਾਈ ਕਹਿੰਦਾ ਬਾਈ ਜਿਹੜਾ ਇਹਦਾ ਰੇਟ ਆ ਆਪਾਂ ਫੋਨ ਤੇ ਕਰ ਲਾਂਗੇ, ਬਾਕੀ ਜਾਇਜ਼ ਹੋਊਗਾ। ਤੇ ਜਿਹੜੇ ਵੀਰ ਨੂੰ ਕੱਟੀ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਵੀ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।